Sukhbir Singh Badal ਨੇ ਹਾਈਕੋਰਟ ਦਾ ਖੜਕਾਇਆ ਦਰਵਾਜ਼ਾ, ਖੁਦ ਤੇ ਹੋਏ ਹਮਲੇ ਤੇ ਦਾਇਰ ਕੀਤੀ ਪਟੀਸ਼ਨ। ਹਾਈਕੋਰਟ ਨੇ Punjab ਸਰਕਾਰ ਤੋਂ ਮੰਗਿਆ ਜਵਾਬ। ਵਿਸ਼ਵ ਵਾਰਤਾ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ, ਮੈਂ ਹਾਂ ਕੋਮਲਪ੍ਰੀਤ ਕੌਰ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਹੁਣ ਹਾਈ ਕੋਰਟ ਦਾ ਦਰਵਾਜ਼ਾ ਖੜਖੜਾਇਆ ਗਿਆ। ਜੀ ਹਾਂ, ਦੱਸਦੇ ਕਿ ਖੁਦ ਤੇ ਹੋਏ ਹਮਲੇ ਨੂੰ ਲੈ ਕੇ ਉਹਨਾਂ ਦੇ ਵੱਲੋਂ ਇੱਕ ਪਟੀਸ਼ਨ ਜਿਹੜੀ ਕਿ ਦਾਇਰ ਕੀਤੀ ਗਈ ਹੈ। ਦੱਸਦੇ ਕਿ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕਰਨ ਤੋਂ ਬਾਅਦ ਅਦਾਲਤ ਦਾ ਜਿਹੜਾ ਕਿ ਵੱਡਾ ਫੈਸਲਾ ਸਾਹਮਣੇ ਆਇਆ ਹੈ। ਦੱਸਦੇ ਕਿ ਹਾਈ ਕੋਰਟ ਨੇ ਐਨਆਈਏ ਜਾਂਚ ਦੇ ਲਈ ਸੁਖਬੀਰ ਬਾਦਲ ਦੀ ਪਟੀਸ਼ਨ ਤੇ Punjab ਸਰਕਾਰ ਤੋਂ ਜਿਹੜਾ ਕਿ ਜਵਾਬ ਮੰਗਿਆ। ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਅਤੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਸ੍ਰੀ ਹਰਿਮੰਦਰ ਸਾਹਿਬ ਵਿਖੇ ਆਪਣੇ ਤੇ ਹੋਏ ਹਮਲੇ ਦੇ ਮਾਮਲੇ ਦੇ ਵਿੱਚ Punjab ਤੇ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖੜਖੜਾਇਆ ਹੈ। ਉਹਨਾਂ ਦੇ ਵੱਲੋਂ ਅਦਾਲਤ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਗਈ ਹੈ ਤੇ ਇਸ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਇਸ ਮਾਮਲੇ ਦਾ ਮੁਲਜ਼ਮ ਜੇਲ੍ਹ ਚੋਂ ਬਾਹਰ ਆ ਗਿਆ। ਉਹਨਾਂ ਮੰਗ ਕੀਤੀ ਹੈ ਕਿ ਇਸ ਮਾਮਲੇ ਦੀ ਜਾਂਚ ਐਨਆਈਏ ਜਾਂ ਸੀਬੀਆਈ ਨੂੰ ਸੌਂਪੀ ਜਾਵੇ। ਇਹ ਪਟੀਸ਼ਨ ਵਕੀਲਾਂ ਅਰਸ਼ਦੀਪ ਸਿੰਘ ਕਲੇਰ ਅਤੇ ਅਰਸ਼ਦੀਪ ਸਿੰਘ ਚੀਮਾ ਰਾਹੀਂ ਦਾਇਰ ਕੀਤੀ ਗਈ ਹੈ, ਜਿਸ ਤੇ ਸੁਣਵਾਈ ਕਰਦਿਆਂ ਹਾਈਕੋਰਟ ਨੇ Punjab ਸਰਕਾਰ ਤੋਂ ਜਵਾਬ ਮੰਗਿਆ। ਇਸ ਦੇ ਲਈ ਸਰਕਾਰ ਹੁਣ ਤੀਹ ਅਪ੍ਰੈਲ ਤੱਕ ਦਾ ਸਮਾਂ ਜਿਹੜਾ ਕਿ ਦਿੱਤਾ ਗਿਆ ਹੈ ਤੇ ਅਗਲੀ ਹੁਣ ਇਸ ਤੇ ਕਾਰਵਾਈ ਤੀਹ ਅਪ੍ਰੈਲ ਨੂੰ ਕੀਤੀ ਜਾਵੇਗੀ। ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਦੋ ਦਸੰਬਰ ਨੂੰ ਜਿਸ ਸਮੇਂ ਦਰਬਾਰ ਸਾਹਿਬ ਵਿਖੇ ਸੇਵਾ ਕਰ ਰਹੇ ਸਨ ਤਾਂ ਇਸ ਸਮੇਂ ਉੱਥੇ ਗੋਲੀ ਚੱਲੀ ਤੇ ਇੱਕ ਹਵਾਈ ਫਾਇਰ ਸੀ ਜਿਸ ਨੂੰ ਨਰਾਇਣ ਸਿੰਘ ਚੌੜਾ ਨੇ ਕੀਤਾ ਸੀ, ਜੋ ਕਿ ਖਾਲਿਸਤਾਨ ਪੱਖੀ ਗਤੀਵਿਧੀਆਂ ਦੇ ਵਿੱਚ ਸ਼ਾਮਿਲ ਰਿਹਾ। ਤੇ ਇਹ ਘਟਨਾ ਉਸ ਸਮੇਂ ਵਾਪਰੀ ਜਦੋਂ ਸੁਖਬੀਰ ਬਾਦਲ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸੁਣਾਈ ਗਈ ਸਜ਼ਾ ਤੋਂ ਬਾਅਦ ਸੇਵਾ ਕਰ ਰਹੇ ਸਨ। ਇਸ ਤੋਂ ਬਾਅਦ ਹਫੜਾ ਦਫੜੀ ਮਚ ਜਾਂਦੀ ਹੈ ਤੇ ਮੌਕੇ ਤੇ ਮੌਜੂਦ ਸੇਵਾਦਾਰਾਂ ਨੇ ਮੁਲਜ਼ਮ ਨੂੰ ਕਾਬੂ ਕਰ ਲਿਆ ਸੀ। ਜਾਂਚ ਤੋਂ ਪਤਾ ਲੱਗਿਆ ਕਿ ਚੌੜਾ ਲੰਬੇ ਸਮੇਂ ਤੋਂ ਬਾਦਲ ਪਰਿਵਾਰ ਦੇ ਵਿਰੁੱਧ ਸੀ ਅਤੇ ਉਹਨਾਂ ਦੇ ਸਿੱਖ ਪੰਥ ਨਾਲ ਵਿਸ਼ਵਾਸਘਾਤ ਕਰਨ ਦਾ ਇਲਜ਼ਾਮ ਲਗਾਉਂਦਾ ਰਿਹਾ ਤੇ ਖੁਫੀਆ ਏਜੰਸੀਆਂ ਨੇ ਪਹਿਲਾਂ ਵੀ ਚੇਤਾਵਨੀ ਦਿੱਤੀ ਸੀ ਕਿ ਉਹ ਬਾਦਲ ਪਰਿਵਾਰ ਨੂੰ ਨਿਸ਼ਾਨਾ ਬਣਾ ਸਕਦਾ ਹੈ। ਉਹ ਲਗਭਗ ਦਸ ਦਿਨ ਪਹਿਲਾਂ ਜ਼ਮਾਨਤ ਤੇ ਜੇਲ੍ਹ ਤੋਂ ਬਾਹਰ ਆ ਗਿਆ ਸੀ। ਚੌੜਾ ਨੂੰ ਜ਼ਮਾਨਤ ਦਿੰਦੇ ਹੋਏ ਅੰਮ੍ਰਿਤਸਰ ਦੀ ਅਦਾਲਤ ਨੇ ਕਿਹਾ ਕਿ ਮਾਮਲੇ ਦੀ ਜਾਂਚ ਲਗਭਗ ਪੂਰੀ ਹੋ ਗਈ ਹੈ ਅਤੇ ਮੁਲਜ਼ਮ ਨੂੰ ਲੰਬੇ ਸਮੇਂ ਲਈ ਜੇਲ੍ਹ ਵਿੱਚ ਰੱਖਣ ਦਾ ਕੋਈ ਠੋਸ ਕਾਰਨ ਨਹੀਂ ਹੈ, ਜਿਸ ਤੋਂ ਬਾਅਦ ਉਸ ਨੂੰ ਜ਼ਮਾਨਤ ਮਿਲ ਗਈ। ਹਾਲਾਂਕਿ ਇਹ ਸਪਸ਼ਟ ਨਹੀਂ ਹੈ ਕਿ ਜ਼ਮਾਨਤ ਤੇ ਰਿਹਾਈ ਲਈ ਕੀ ਸ਼ਰਤਾਂ ਹਨ। ਤਾਂ ਬਿਲਕੁਲ ਹੁਣ ਦੱਸਦੀ ਕਿ ਐਡਵੋਕੇਟ ਅਰਸ਼ਦੀਪ ਕਲੇਰ ਨੇ ਕਿਹਾ ਕਿ ਅਸੀਂ ਕੋਰਟ ਤੋਂ ਮੰਗ ਕੀਤੀ ਕਿ ਐਨਆਈਏ ਜਾਂ ਸੀਬੀਆਈ ਨੂੰ ਇਹ ਕੇਸ ਸੌਂਪਿਆ ਜਾਵੇ ਤੇ ਸੁਖਬੀਰ ਬਾਦਲ ਤੇ ਹੋਏ ਹਮਲੇ ਦੇ ਮਾਮਲੇ ਦੇ ਵਿੱਚ ਅਰਸ਼ਦੀਪ ਕਲੇਰ ਦੇ ਵੱਲੋਂ ਵੱਡਾ ਬਿਆਨ ਵੀ ਦਿੱਤਾ ਗਿਆ ਤੇ ਆਓ ਸੁਣਦੇ ਹਾਂ।
ਜਿਹੜਾ ਸਰਦਾਰ Sukhbir Singh Badal ਸਾਹਿਬ ਤੇ ਚਾਰ ਦਸੰਬਰ ਦੋ ਹਜ਼ਾਰ ਚੌਵੀ ਨੂੰ ਦਰਬਾਰ ਸਾਹਿਬ ਦੀ ਹਦੂਦ ਦੇ ਅੰਦਰ ਜਾਨਲੇਵਾ ਹਮਲਾ ਕੀਤਾ ਗਿਆ, ਅਸੀਂ ਉਹਦੀ ਜਿਹੜੀ ਇਨਵੈਸਟੀਗੇਸ਼ਨ ਹੈ, ਜਿਸ ਢੰਗ ਦੇ ਨਾਲ ਉਹ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਜਿਸ ਢੰਗ ਦੇ ਨਾਲ ਜਿਹੜੇ ਦੋਸ਼ੀ ਨੇ, ਆਰੋਪੀ ਨੇ, ਉਹਨਾਂ ਨੂੰ ਬਚਾਇਆ ਜਾ ਰਿਹਾ, ਅਸੀਂ ਉਹਦੇ ਖਿਲਾਫ ਮਾਨਯੋਗ Punjab ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਫਾਈਲ ਕੀਤੀ ਹੈ, ਜਿੱਥੇ ਅਸੀਂ ਮਾਨਯੋਗ Punjab ਤੇ ਹਰਿਆਣਾ ਹਾਈ ਕੋਰਟ ਨੂੰ ਇਹ ਪ੍ਰਾਰਥਨਾ ਕੀਤੀ ਹੈ ਕਿ ਇਹ ਜਿਹੜੀ ਇਨਵੈਸਟੀਗੇਸ਼ਨ ਹੈ, ਇਹ ਕਿਸੇ ਕੇਂਦਰੀ ਏਜੰਸੀ ਤੋਂ, ਇੰਡੀਪੈਂਡੈਂਟ ਏਜੰਸੀ ਤੋਂ ਕਰਾਈ ਜਾਏ, ਸੀਬੀਆਈ ਜਾਂ ਐਨਆਈਏ, ਕਿਉਂਕਿ ਇਹਦੇ 'ਚ ਤੁਸੀਂ ਦੇਖਿਆ ਹੋਣਾ ਕਿ ਬ੍ਰੌਡ ਡੇ ਲਾਈਟ ਦੇ ਵਿੱਚ ਜਿੱਥੇ ਨੈਸ਼ਨਲ ਇੰਟਰਨੈਸ਼ਨਲ ਮੀਡੀਆ ਖੜਾ, ਉੱਥੇ ਇੱਕ ਸ਼ਖਸ ਨੇ ਜਾ ਕੇ ਸਰਦਾਰ Sukhbir Singh Badal ਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਇਹ ਸਵੇਰੇ ਸਾਢੇ ਨੌਂ ਵਜੇ ਦੀ ਘਟਨਾ ਤੇ ਗਿਆਰਾਂ ਵੱਜ ਕੇ ਛੱਤੀ ਮਿੰਟ ਤੇ ਜਦੋਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਉੱਥੇ ਪਹੁੰਚਦੇ ਨੇ ਭੁੱਲਰ ਸਾਹਿਬ, ਉਹਨਾਂ ਦੀ ਜਿਹੜੀ ਪਹਿਲੀ ਸਟੇਟਮੈਂਟ ਆ ਉਹਦੇ 'ਚੋਂ ਆਪ ਮੰਨਦੇ ਨੇ ਕਿ ਇਹ ਬੰਦਾ ਇੱਕ ਕ੍ਰਿਮੀਨਲ ਬੈਕਗ੍ਰਾਉਂਡ ਦਾ ਤੇ ਇਹ ਅੱਤਵਾਦੀ ਹੈ। ਔਰ ਗਿਆਰਾਂ ਵੱਜ ਕੇ ਪੰਤਾਲੀ ਮਿੰਟ ਤੇ ਮੁੱਖ ਮੰਤਰੀ ਸਾਹਿਬ ਆਪਣੀ ਪਿੱਠ ਥਪਥਪਾ ਲੈਂਦੇ ਨੇ ਕਿ ਜੀ ਦੇਖੋ ਕਿੱਡਾ ਵੱਡਾ ਜਿਹੜਾ ਘਟਨਾ Punjab ਪੁਲਿਸ ਨੇ ਹੋਣ ਤੋਂ ਰੋਕੀ। ਤੇ ਕਮਾਲ ਦੀ ਗੱਲ ਇਹ ਹੈ ਕਿ ਕਿਸ ਤਰੀਕੇ ਦੇ ਨਾਲ ਇਸ ਇਨਵੈਸਟੀਗੇਸ਼ਨ ਨੂੰ ਫੈਬਰਿ ਫੈਬਰੀਕੇਟ ਕੀਤਾ ਜਾ ਰਿਹਾ ਹੈ ਕਿ ਜਿਹੜਾ ਸੌ ਗੱਜ ਤੇ ਪੁਲਿਸ ਸਟੇਸ਼ਨ ਹੈ ਜਿੱਥੇ ਪਰਚਾ ਦਰਜ ਕਰਨਾ ਸੀ, ਮਤਲਬ ਸਾਢੇ ਨੌਂ ਵਜੇ ਦੀ ਘਟਨਾ, ਗਿਆਰਾਂ ਛੱਤੀ ਤੇ ਪੁਲਿਸ ਕਮਿਸ਼ਨਰ ਆ ਗਏ, ਗਿਆਰਾਂ ਪੰਤਾਲੀ ਤੇ ਮੁੱਖ ਮੰਤਰੀ ਕਹਿੰਦੇ ਜੀ ਬਹੁਤ ਅਸੀਂ ਵੱਡਾ ਕੰਮ ਕਰਤਾ, ਅਸੀਂ ਘਟਨਾ ਹੋਣ ਤੋਂ ਰੋਕ ਲਈ। ਤੇ ਉਸ ਪੁਲਿਸ ਸਟੇਸ਼ਨ ਨੂੰ ਸ਼ਾਮ ਨੂੰ ਤਿੰਨ ਵਜੇ ਮਿਲਦੀ ਹੈ ਫਸਟ ਇਨਫੋਰਮੇਸ਼ਨ ਰਿਪੋਰਟ। ਤੇ ਇਹ ਤੋਂ ਵੱਡੀ ਕੀ ਗੱਲ ਹੋ ਸਕਦੀ ਹੈ ਕਿ ਪੁਲਿਸ ਆਪ ਉਹਨੂੰ ਉੱਥੇ ਲੈ ਕੇ ਆਈ, ਐਸਪੀ ਹਰਪਾਲ ਰੰਧਾਵਾ ਆਪ ਉਹਨੂੰ ਰੈਕੀ ਕਰਾ ਰਹੇ ਨੇ ਜਗ੍ਹਾ ਦੀ। ਔਰ ਉਸ ਤੋਂ ਬਾਅਦ ਜਦੋਂ ਐਫ ਆਈ ਆਰ ਵੀ ਲਿਖੀ ਜਾਂਦੀ ਹੈ, ਐਫ ਆਈ ਆਰ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਸਭ ਨੇ ਦੇਖਿਆ ਉਹਨੇ ਆਪਣੇ ਡੱਬ ਚੋਂ ਪਿਸਤੌਲ ਕੱਢ ਕੇ ਸਿੱਧੀ ਗੋਲੀ ਚਲਾਈ। ਉਹ ਤਾਂ ਚਲੋ ਪਰਮਾਤਮਾ ਨੇ ਬਚਾ ਲਿਆ, ਗੋਲੀ ਕੰਧ ਦੇ ਵਿੱਚ ਲੱਗੀ। Punjab ਪੁਲਿਸ ਕਹਿੰਦੀ ਨਹੀਂ ਜੀ, ਇਹ ਗੋਲੀ ਗੁੱਥਮ ਗੁੱਥੀ ਦੇ ਵਿੱਚ ਚੱਲੀ, ਮਤਲਬ ਇੰਟੈਂਸ਼ਨ ਅਕਿਊਜ਼ਡ ਦੀ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਉਹਨੂੰ ਐਡੀ ਪੁਸ਼ਤ ਪਨਾਹੀ Punjab ਪੁਲਿਸ ਨੇ ਕੀਤੀ। ਤੇ ਅੱਜ ਕੋਰਟ ਨੇ ਵੀ ਇਹ ਸਪੈਸੀਫਿਕ ਸਵਾਲ ਕੀਤਾ, ਕਿਉਂਕਿ ਅਸੀਂ ਆਪਣੀ ਪਟੀਸ਼ਨ ਦੇ ਵਿੱਚ ਲਿਖਿਆ ਕਿ Punjab ਸਰਕਾਰ ਨੂੰ ਕੀ ਐਡੀ ਕਾਹਲੀ ਸੀ ਉਹਦਾ ਚਲਾਨ ਪੇਸ਼ ਕਰਨ ਦੀ, ਉਹਦੀ ਬੇਲ ਕਰਾਉਣ ਦੀ। ਹਲੇ ਤੱਕ ਇਸ 'ਚ ਵਿਕਟਮ ਦਾ ਜਿਹੜਾ ਸਟੇਟਮੈਂਟ ਆ ਉਹ ਤੱਕ ਰਿਕਾਰਡ ਨਹੀਂ ਕੀਤੀ ਗਈ, ਸਰਦਾਰ Sukhbir Singh Badal ਦਾ ਬਿਆਨ ਨਹੀਂ ਲਿਖਿਆ ਗਿਆ। ਮਤਲਬ ਕੋਈ ਐਸੀ ਇਨਵੈਸਟੀਗੇਸ਼ਨ ਜਿੱਥੇ ਵਿਕਟਮ ਦਾ ਹੀ ਨਾ ਬਿਆਨ ਲਿਖਿਆ ਜਾਵੇ, ਜਿਹੜੇ ਉਹਨਾਂ ਦਾ ਐਸਪੀ ਸਿਕਿਉਰਿਟੀ ਆ ਉਹਦਾ ਨਾ ਬਿਆਨ ਲਿਖਿਆ ਜਾਵੇ। ਤੇ ਜਦੋਂ ਕੋਰਟ ਨੇ ਸਟੇਟ ਨੂੰ ਇਹ ਸਵਾਲ ਕੀਤਾ ਕਿ ਵਾਕਈ, ਕਿਉਂਕਿ ਇਹ ਤਾਂ ਚੀਜ਼ਾਂ ਹਾਈ ਜਿਹੜਾ ਨਿਚਲੀ ਲੋਅਰ ਕੋਰਟ ਹੈ, ਬੇਲ ਦੇ ਵਿੱਚ ਵੀ ਇਹ ਦਰਜ ਹੈ ਕਿ ਵਿਕਟਮ ਦੀ ਸਟੇਟਮੈਂਟ ਨਹੀਂ ਲਿਖੀ ਗਈ, ਤਾਂ ਕੋਰਟ ਦੇ ਵਿੱਚ ਫੇਰ ਅੱਜ ਇੱਕ ਝੂਠਾ ਤੱਥ ਸਟੇਟ ਵੱਲੋਂ ਪੇਸ਼ ਕੀਤਾ ਗਿਆ ਕਿ ਜੀ ਅਸੀਂ ਚਾਰ ਵਾਰੀ ਸਰਦਾਰ Sukhbir Singh Badal ਨੂੰ ਕੰਟੈਕਟ ਕੀਤਾ, ਪਰ ਜਦੋਂ ਚਲਾਨ ਨੂੰ ਦਿਖਾਇਆ ਗਿਆ, ਚਲਾਨ ਦਾ ਸਾਰਾ ਰੈਲੇਵੈਂਟ ਪੜ੍ਹਿਆ ਗਿਆ, ਤਾਂ ਕੋਈ ਐਸਾ ਡਾਕੂਮੈਂਟ, ਕੋਈ ਐਸਾ ਨੋਟਿਸ ਔਨ ਰਿਕਾਰਡ ਨਹੀਂ ਜਿੱਥੇ ਸਰਦਾਰ Sukhbir Singh Badal ਨੂੰ ਕਿਹਾ ਗਿਆ ਹੋਵੇ ਕਿ ਤੁਸੀਂ ਆਪਣੇ ਬਿਆਨ ਕਲਮਬੱਧ ਕਰਾਓ।
ਤਾਂ ਇੱਥੋਂ ਇਹ ਦਿਖਦਾ ਹੈ ਕਿ ਸਾਡੀ ਜਿਹੜੀ Punjab ਸਰਕਾਰ ਹੈ, ਉਹ ਜਿਹੜੇ ਐਂਟੀ ਨੈਸ਼ਨਲ ਐਲੀਮੈਂਟਸ ਹੈ, ਇਹਨਾਂ ਦੇ ਨਾਲ ਹੱਥ ਮਿਲਾ ਕੇ ਆਪ ਹੀ ਪੋਲੀਟੀਕਲ ਵਿਰੋਧੀਆਂ ਦੇ ਵਿਰੁੱਧ ਐਸੀਆਂ ਕਾਰਵਾਈਆਂ ਕਰਾ ਰਹੀ ਹੈ। ਸੋ ਅਸੀਂ ਮੰਗ ਕਰਦੇ ਹਾਂ ਕਿ Punjab ਪੁਲਿਸ ਤੋਂ ਇਹ ਜਾਂਚ ਬਦਲ ਕੇ ਕਿਸੇ ਕੇਂਦਰੀ ਏਜੰਸੀ ਨੂੰ ਦਿੱਤੀ ਜਾਵੇ, ਕਿਉਂਕਿ Punjab ਪੁਲਿਸ ਦੀ ਤਾਂ ਮਿਲੀ ਭੁਗਤ ਹੀ ਇਹ 'ਚ ਸਪਸ਼ਟ ਆ ਗਈ, ਕਿਉਂਕਿ ਜਿਹੜੇ ਇਹਦੇ ਪੁਲਿਸ ਕਮਿਸ਼ਨਰ ਨੇ ਉਹ ਤਾਂ ਬਾਈਟ ਜਾਰੀ ਕਰਕੇ ਆਪ ਹੀ ਪਹਿਲਾਂ ਤਾਂ ਗਿਆਰਾਂ ਛੱਤੀ ਤੇ ਤਾਂ ਕਹਿੰਦੇ ਨੇ ਕਿ ਜੀ ਉਹ ਅੱਤਵਾਦੀ ਹੈ ਤੇ ਕ੍ਰਿਮੀਨਲ ਬੈਕਗ੍ਰਾਉਂਡ ਦਾ, ਬਾਅਦ ਦੇ ਵਿੱਚ ਸਰਕਾਰ ਦੇ ਪ੍ਰੈਸ਼ਰ ਨੀਚੇ ਬਾਈਟ ਜਾਰੀ ਕਰਕੇ ਕਹਿੰਦੇ ਨੇ ਜੀ ਇਹ ਸੈਲਫ ਇਨਫਲਿਕਟਡ ਵੀ ਹੋ ਸਕਦਾ। ਸੋ ਪੁਲਿਸ ਤੋਂ ਇਨਵੈਸਟੀਗੇਸ਼ਨ ਦੀ, ਪੁਲਿਸ ਤੋਂ ਇਨਸਾਫ ਦੀ ਉਮੀਦ ਇਹਦੇ 'ਚ ਖਤਮ ਹੈ, ਜਿਸ ਤਰੀਕੇ ਦੇ ਨਾਲ ਬਿਆਨ ਤੱਕ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਨਹੀਂ ਲਿਖਿਆ। ਸੋ ਹੁਣ ਮੈਨੂੰ ਪੂਰਨ ਆਸ ਹੈ ਕਿ ਕੋਰਟ ਨੇ ਇਹਦਾ ਸੰਗਿਆਨ ਲੈ ਲਿਆ, ਨੋਟਿਸ ਇਸ਼ੂ ਕਰਕੇ ਤੀਹ ਅਪ੍ਰੈਲ ਵਾਸਤੇ ਸਰਕਾਰ ਤੋਂ ਜਵਾਬ ਮੰਗਿਆ ਇਹ ਸਾਰੀਆਂ ਗੱਲਾਂ ਦਾ, ਔਰ ਤੀਹ ਅਪ੍ਰੈਲ ਨੂੰ ਹੁਣ ਅੱਗੇ ਇਸ ਤੇ ਬਹਿਸ ਹੋਈ।